ਕੁੜੀ ਨੇ ਲਾਹੀ ਸ਼ਰਮ, ਪਾਣੀ ਵਿੱਚ ਡੁੱਬੇ ਲੋਕਾਂ ਦਾ ਬਣਾਇਆ ਮਜ਼ਾਕ। ਜਿੱਥੇ ਇੱਕ ਪਾਸੇ ਅੱਧਾ punjab ਪਾਣੀ ਦੀ ਮਾਰ ਝੱਲ ਰਿਹਾ ਏ ਤੇ ਹਰ ਇੱਕ ਪਿੰਡ ਵਿੱਚੋਂ ਲੋਕ ਪਾਣੀ ਵਿੱਚ ਡੁੱਬੇ ਲੋਕਾਂ ਲਈ ਮਦਦ ਲਿਜਾ ਰਹੇ ਨੇ, ਉੱਥੇ ਹੀ ਇਹੋ ਜਿਹੀਆਂ ਮਹਾਨ ਹਸਤੀਆਂ ਵੀ ਨੇ। ਵੀਡੀਓ ਵਿੱਚ ਤੁਹਾਨੂੰ ਜੋ ਕੁੜੀ ਦਿਖਾਈ ਦੇ ਰਹੀ ਹੈ, ਦਰਅਸਲ ਇਹ ਇੱਕ ਢਹੇ ਹੋਏ ਘਰ ਵਿੱਚ ਜਾ ਕੇ ਰੀਲ ਬਣਾ ਰਹੀ ਏ। ਸ਼ਾਇਦ ਇਹਨੂੰ ਇਹ ਨਹੀਂ ਪਤਾ ਕਿ ਪਾਣੀ ਨੇ ਜਿਨ੍ਹਾਂ ਲੋਕਾਂ ਦਾ ਸਭ ਕੁਝ ਹੀ ਖਤਮ ਕਰ ਦਿੱਤਾ ਏ ਜਾਂ ਜਿਹੜੇ ਇਹ ਬਿਪਤਾ ਝੱਲ ਰਹੇ ਨੇ, ਉਹਨਾਂ ਦਾ ਕਿੰਨਾ ਬੁਰਾ ਹਾਲ ਏ। ਬਹੁਤ ਸਾਰੇ ਲੋਕਾਂ ਦਾ ਤਾਂ ਸਭ ਕੁਝ ਹੀ ਖਤਮ ਹੋ ਗਿਆ ਏ ਤੇ ਸਭ ਤੋਂ ਵੱਡੀ ਮਾਰ ਤਾਂ ਉਦੋਂ ਪੈਣੀ ਏ ਜਦੋਂ ਇਸ ਪਾਣੀ ਨੇ ਸੁੱਕਣਾ ਏ, ਕਿਉਂਕਿ ਉਦੋਂ ਪਤਾ ਨਹੀਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਣਗੀਆਂ। ਪਰ ਇਸ ਨੂੰ ਕੀ ਪਤਾ, ਇਹ ਤਾਂ ਆਪਣੀ ਹੀ ਰੀਲ ਬਣਾਉਣ ਵਿੱਚ ਲੱਗੀ ਹੋਈ ਏ ਤੇ ਪਾਣੀ ਵਿੱਚ ਡੁੱਬੇ ਲੋਕਾਂ ਦਾ ਮਜ਼ਾਕ ਬਣਾ ਰਹੀ ਏ। ਸਿਆਣੇ ਅਕਸਰ ਕਿਹਾ ਕਰਦੇ ਨੇ ਕਿ ਜੇ ਕਿਸੇ ਦੇ ਘਰ ਅੱਗ ਲੱਗੀ ਹੋਵੇ ਤਾਂ ਉਸ ਨੂੰ ਦੇਖ ਕੇ ਹੱਸਣਾ ਨਹੀਂ ਚਾਹੀਦਾ, ਕਿਉਂਕਿ ਇਹ ਨਹੀਂ ਪਤਾ ਹੁੰਦਾ ਕਿ ਹਵਾ ਕਦੋਂ ਬਦਲ ਜਾਵੇ ਤੇ ਇਹ ਹੱਸਣ ਵਾਲੇ ਘਰਾਂ ਨੂੰ ਜਾ ਪਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।